आप देख रहे हो Daily Public Live।
ਨਗਰ ਕੌਂਸਲ ਨਰੋਟ ਜੈਮਲ ਸਿੰਘ ਦੀ ਚੋਣ ਐਸਡੀਐਮ ਪਠਾਨਕੋਟ ਅਰਸ਼ਦੀਪ ਸਿੰਘ ਲੁਬਾਣਾ ਦੀ ਦੇਖਰੇਖ ਵਿੱਚ ਕੀਤੀ ਗਈ, ਜਿਸ ਵਿੱਚ ਵਿਸ਼ੇਸ਼ ਰੂਪ ਵਿੱਚ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਸ਼ਾਮਿਲ ਹੋਏ। ਇਸ ਮੌਕੇ ਤੇ ਬਬਲੀ ਕੁਮਾਰ ਬੱਬੀ ਨੂੰ ਪ੍ਰਧਾਨ ਬਣਾਇਆ ਗਿਆ ਅਤੇ ਮਨੀਸ਼ਾ ਮਹਾਜਨ ਤੇ ਮਾਇਆ ਦੇਵੀ ਨੂੰ ਵਾਈਸ ਪ੍ਰੈਜ਼ੀਡੈਂਟ ਚੁਣਿਆ ਗਿਆ। ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਵੱਲੋਂ ਸਾਰਿਆਂ ਨੂੰ ਸ਼ੁਭਕਾਮਨਾਵਾਂ ਦਿੱਤੀਆਂ ਗਈਆਂ।
ਬੇਸਿਕਲੀ ਪਿਛਲੇ ਲੰਬੇ ਸਮੇਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਪੰਜਾਬ ਦੇ ਅੰਦਰ ਜਿੱਥੇ ਡਿਵੈਲਪਮੈਂਟ ਦੇ ਕਾਜ ਵਿਕਾਸ ਦੀਆਂ ਅ, ਵੱਡੀਆਂ ਹਿਸਟੋਰੀਕਲ ਪਲਾਂਘਾਂ ਪੁੱਟੀਆਂ ਗਈਆਂ ਨੇ, ਉਹਦੇ ਨਾਲ ਨਾਲ ਨਗਰ ਪੰਚਾਇਤ ਨਰੋਟ ਜੈਮਲ ਸਿੰਘ ਨੂੰ ਵੀ ਬਹੁਤ ਵੱਡਾ ਤੋਹਫਾ ਮਾਨਯੋਗ ਮੁੱਖ ਮੰਤਰੀ ਜੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਦਿੱਤਾ ਔਰ ਇੱਥੇ ਅ, ਇੱਥੋਂ ਦੇ ਲੋਕਾਂ ਨੂੰ ਸੀਵਰੇਜ ਮਿਲਿਆ, ਇੱਥੋਂ ਦੇ ਲੋਕਾਂ ਨੂੰ ਜਿਹੜਾ ਆ ਬਹੁਤ ਵੱਡੀ ਵਾਟਰ ਸਪਲਾਈ ਮਿਲੀ। ਸੋ ਲਗਭਗ ਤੇਈ ਕਰੋੜ ਰੁਪਈਆ ਅ, ਜਿਹਦੇ ਵਿੱਚ ਇਸ ਨਗਰ ਦੇ ਲੋਕਾਂ ਨੂੰ ਮਿਲਿਆ ਸੀਵਰੇਜ ਲਈ ਔਰ ਵਾਟਰ ਟ੍ਰੀਟਮੈਂਟ ਦੇ ਲਈ। ਸੋ ਉਹ ਜਿਹੜਾ ਵਿਕਾਸ ਦਾ ਕੰਮ ਇਸ ਨਗਰ 'ਚ ਚੱਲਿਆ, ਉਹ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਚੋਣਾਂ ਦੇ ਦੌਰਾਨ ਨਗਰ ਪੰਚਾਇਤ ਨਰੋਟ ਜਾਂ ਨਰੋਟ ਜੈਮਲ ਸਿੰਘ ਦੇ ਵੋਟਰਾਂ ਨੇ ਆਮ ਆਦਮੀ ਪਾਰਟੀ ਤੇ ਵੱਡਾ ਭਰੋਸਾ ਪ੍ਰਗਟਾਇਆ। ਔਰ ਮੈਂ ਤੁਹਾਨੂੰ ਕਹਿ ਸਕਦਾ ਵੀ ਅਸੀਂ ਜ਼ੀਰੋ ਤੋਂ ਕੰਮ ਸ਼ੁਰੂ ਕੀਤਾ। ਸਾਡਾ ਨਾ ਕੋਈ ਇੱਥੇ ਐਮਸੀ ਸੀਗਾ ਔਰ ਅਸੀਂ ਦੋ ਹਜ਼ਾਰ ਬਾਈ ਦੇ ਅੰਦਰ ਵੀ ਇਸ ਨਗਰ ਤੋਂ ਦੂਜੇ ਨੰਬਰ ਤੇ ਮਤਲਬ ਰਹੇ ਸਾਂ। ਸੋ ਅ, ਨਗਰ ਪੰਚਾਇਤ ਨਰੋਟ ਜੈਮਲ ਸਿੰਘ ਦੇ ਲੋਕਾਂ ਦਾ ਅ, ਜਿਹੜਾ ਉਹ ਅ, ਵਿਸ਼ਵਾਸ, ਜਿਹੜਾ ਸਾਨੂੰ ਆਸ਼ੀਰਵਾਦ ਮਿਲਿਆ, ਉਹ ਕੰਮਾਂ ਦੇ ਆਧਾਰ ਤੇ ਮਿਲਿਆ ਔਰ ਉਹਨਾਂ ਕੰਮਾਂ ਦੇ ਬਲਬੂਤੇ ਜਿਹੜੀ ਸਾਡੀ ਇੱਥੇ ਅ, ਅੱਜ ਅ, ਨਗਰ ਪੰਚਾਇਤ ਦੇ ਅੰਦਰ ਪ੍ਰਧਾਨਗੀ ਜਿਹੜੀ ਉਹ ਆਮ ਆਦਮੀ ਪਾਰਟੀ ਦੀ ਬਣੀ। ਸੋ ਮੈਂ ਸਭ ਤੋਂ ਪਹਿਲਾਂ ਅ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਸਾਡੇ ਨੈਸ਼ਨਲ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਜੀ ਦਾ ਸ਼ੁਕਰੀਆ ਅਦਾ ਕਰਦਾ ਕਿ ਉਹਨਾਂ ਨੇ ਸਾਨੂੰ ਯੋਗ ਅਗਵਾਈ ਦੇ ਕੇ ਇੱਥੇ ਅ, ਆਰੰਭੇ ਹੋਏ ਕੰਮਾਂ ਨੂੰ ਅੱਗੇ ਲਿਜਾ ਕੇ ਜਾਣ ਦਾ ਹਮੇਸ਼ਾ ਸਾਹਸ ਦਿੱਤਾ, ਹਮੇਸ਼ਾ ਅਗਵਾਈ ਦਿੱਤੀ। ਸੋ ਅੱਜ ਮੇਰੇ ਵੱਲੋਂ ਅ, ਸਭ ਤੋਂ ਪਹਿਲਾਂ ਅ, ਜਿਹੜੇ ਕਮੇਟੀ ਦੇ ਪ੍ਰਧਾਨ ਚੁਣੇ ਗਏ ਨੇ ਬਬਲੀ ਕੁਮਾਰ ਬੱਬੀ ਜੀ, ਅ, ਉਹਨਾਂ ਨੂੰ ਸਰਬਸੰਮਤੀ ਦੇ ਨਾਲ ਸਾਰੇ ਸਾਡੇ ਮੈਂਬਰਾਂ ਨੇ ਪ੍ਰਧਾਨ ਚੁਣਿਆ। ਸੋ ਮੇਰੇ ਵੱਲੋਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਇਹਦੇ ਨਾਲ ਸਾਡੇ ਦੋ ਵਾਈਸ ਪ੍ਰਧਾਨ ਅਸੀਂ ਚੁਣੇ ਆ, ਅ, ਭੈਣ ਜੀ ਮਾਇਆ ਦੇਵੀ ਜੀ ਔਰ ਭੈਣ ਜੀ ਮਨੀਸ਼ਾ ਮਹਾਜਨ ਜੀ। ਸੋ ਅ, ਸਾਰੀ ਟੀਮ ਨੇ ਸਾਡੀ ਜਿਹੜੀ ਇੱਕ ਪਰਿਵਾਰ ਬਣ ਕੇ ਇੱਕ ਮਤਲਬ ਅ, ਮੈਂ ਸਮਝਦਾ ਵੀ ਇੱਕ ਕੜੀ ਦੇ ਰੂਪ ਦੇ ਵਿੱਚ ਇਹ ਜਿਹੜਾ ਅੱਜ ਫੈਸਲਾ ਕੀਤਾ। ਸੋ ਮੇਰੇ ਵੱਲੋਂ ਸਾਰੇ ਮੈਂਬਰਾਂ ਨੂੰ ਬਹੁਤ ਬਹੁਤ ਮੁਬਾਰਕਾਂ। ਸੋ ਅ, ਨਵੀਂ ਚੁਣੀ ਹੋਈ ਸਾਰੀ ਅ, ਕਮੇਟੀ ਨੂੰ। ਔਰ ਅਸੀਂ ਚਾਹੁੰਦੇ ਹਾਂ ਵੀ ਜਿਹੜੇ ਸਾਡੇ ਵਿਰੋਧੀ ਨੇ, ਜਿਹੜੇ ਅ, ਇੱਥੋਂ ਅ, ਮਤਲਬ ਲੋਕਾਂ ਨੇ ਚੁਣੇ ਆ, ਅ, ਮਾੜੀ ਗੱਲ ਇਹ ਆ ਵੀ ਅੱਜ ਉਹ ਚੋਣ ਪ੍ਰਕਿਰਿਆ 'ਚ ਸ਼ਾਮਲ ਨਹੀਂ ਹੋਏ। ਉਹਨਾਂ ਨੂੰ ਵੀ ਆਉਣਾ ਚਾਹੀਦਾ ਸੀਗਾ। ਅਸੀਂ ਅ, ਉਹਨਾਂ ਦੇ ਵੀ ਗੱਲਾਂ ਸੁਣਨਾ ਚਾਹੁੰਦੇ ਸੀ, ਪਰ ਉਹ ਅ, ਕਿਉਂ ਨਹੀਂ ਆਏ ਇਹ ਤਾਂ ਹੁਣ ਉਹੀ ਜਾਣਦੇ ਆ। ਲੇਕਿਨ ਅੱਜ ਸੱਤ ਮੈਂਬਰਾਂ ਨੇ ਮੇਰੇ ਸਮੇਤ ਸਰਬਸੰਮਤੀ ਦੇ ਨਾਲ ਕਮੇਟੀ ਦਾ ਪ੍ਰਧਾਨ ਚੁਣਿਆ, ਸਮੁੱਚੀ ਟੀਮ ਚੁਣੀ ਹੈ। ਔਰ ਆਉਣ ਵਾਲੇ ਦਿਨਾਂ 'ਚ ਜਿਹੜੇ ਕੰਮ ਅ, ਵਿਕਾਸ ਚੱਲ ਰਹੇ ਨੇ, ਉਹਨਾਂ ਨੂੰ ਗਤੀ ਵੀ ਦੇਵਾਂਗੇ, ਉਹਨਾਂ ਨੂੰ ਅ, ਤੇਜ਼ ਵੀ ਕਰਾਂਗੇ, ਉਹਦੇ ਤੇ ਅੱਖ ਵੀ ਰੱਖਾਂਗੇ ਤੇ ਨਾਲ ਦੀ ਨਾਲ ਅ, ਪਿਛਲੇ ਪੰਜ ਸਾਲਾਂ ਦੇ ਦੌਰਾਨ ਜਿਹੜੀਆਂ ਅ, ਨਿਯਮਿਤਤਾਈਆਂ ਇੱਥੇ ਹੋਈਆਂ ਨੇ, ਜਿਹੜੇ ਅ, ਕੰਮਾਂ ਦੇ ਅੰਦਰ ਕੋਈ ਜੋ ਸਾਨੂੰ ਸੂਚਨਾ ਮਿਲੀ ਹੈ, ਉਹ ਗੜਬੜੀਆਂ ਵੀ ਦੇਖਾਂਗੇ ਵੀ ਕਿੱਥੇ ਕਿੱਥੇ ਹੋਈਆਂ ਨੇ। ਉਹਨੂੰ ਅ, ਮਤਲਬ ਲੈ ਕੇ ਲੋਕਾਂ ਦੇ ਅੰਦਰ ਵੀ ਜਿਹੜਾ ਇੱਕ ਰੋਸ ਵੀ ਆ, ਉਹ ਵੀ ਅ, ਮਤਲਬ ਜਿਹੜਾ ਆ ਸਾਡੇ ਦਿਮਾਗ 'ਚ ਆ ਵੀ ਅਸੀਂ ਉਹ ਪੈਸੇ ਦੀ ਦੁਰਵਰਤੋਂ ਕਿੱਥੇ ਕਿੱਥੇ ਹੋਈ ਹੈ, ਉਹ ਵੀ ਅਸੀਂ ਦੇਖਾਂਗੇ। ਸੋ ਅੱਜ ਅ, ਸਾਡੇ ਐਸਡੀਐਮ ਪਠਾਨਕੋਟ ਔਰ ਸਾਡੇ ਈਓ, ਸਾਡੇ ਤਹਿਸੀਲਦਾਰ, ਤਮਾਮ ਅਧਿਕਾਰੀ ਸਾਹਿਬਾਨਾਂ ਦੀ ਅ, ਅ, ਰਹਿਨੁਮਾਈ ਦੇ ਵਿੱਚ ਇੱਥੇ ਬਕਾਇਦਾ ਮੈਂਬਰਾਂ ਨੇ ਸਹੁੰ ਚੁੱਕਣ ਤੋਂ ਬਾਅਦ ਜਿਹੜੀ ਉਹ ਚੋਣ ਪ੍ਰਕਿਰਿਆ ਉਹਨੂੰ ਪੂਰਾ ਕੀਤਾ। ਸੋ ਬਹੁਤ ਬਹੁਤ ਮੁਬਾਰਕਾਂ ਤੇ ਦੁਬਾਰਾ ਨਰੋਟ ਜੈਮਲ ਸਿੰਘ ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਹੋਰ ਵੀ ਵਿਸ਼ਵਾਸ ਜਿੱਤਣ ਦੇ ਲਈ ਉਹਨਾਂ ਦਾ ਦਿਨ ਰਾਤ ਕੰਮ ਕਰਾਂਗੇ, ਕੋਈ ਕਸਰ ਬਾਕੀ ਜਿਹੜੀ ਉਹ ਨਹੀਂ ਛੱਡੀ ਜਾਏਗੀ।